ਹਾਂਜੀ, ਨਮੋ ਨਾਰਾਇਣ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਨਹੀਂ ਤਾਂ ਕਈ ਕਈ ਦਿਨ ਲੱਗ ਜਾਂਦੇ ਨੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਦਾ ਭਲਾ ਹੋ ਜਾਵੇ। ਲਾਇਕ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਤੇ। ਅੱਜ ਤੁਹਾਨੂੰ ਇੱਕ ਕੋਡ ਦੱਸਣ ਲੱਗੀ ਹਾਂ, ਜਿਹੜਾ ਇਹ ਕੋਡ ਆ ਤੁਹਾਡੇ ਵੱਡੇ ਵੱਡੇ ਕੰਮ ਕੱਢੂਗਾ। ਮਜ਼ਾਕ ਵਿੱਚ ਨਾ ਕਿਤੇ ਲੈ ਲਿਓ ਵੀ ਇਹਨਾਂ ਅੱਖਰਾਂ ਨਾਲ ਕੀ ਹੋਣਾ, ਅੱਖਰਾਂ ਦੇ ਵਿੱਚ ਬਹੁਤ ਵੱਡੀ ਪਾਵਰ ਹੁੰਦੀ ਆ। ਤੁਹਾਡੀ ਲੜਕੀ ਦੀ ਸ਼ਾਦੀ ਨਹੀਂ ਹੋ ਰਹੀ, ਤੁਹਾਡੇ ਘਰੇ ਜਿਹੜਾ ਲੜਕੀ ਵਾਸਤੇ ਸਮਾਨ ਰੱਖਿਆ ਹੈ ਲੈ ਕੇ, ਥੋੜਾ ਬਾਹਲਾ ਕੁਝ ਨਾ ਕੁਝ ਤਾਂ ਲੈ ਕੇ ਰੱਖਦੇ ਨੇ ਜਦੋਂ ਲੜਕੀ ਜਵਾਨ ਹੁੰਦੀ ਹੈ ਕਿਸੇ ਦੀ, ਤੁਸੀਂ ਉਹਦੇ ਉੱਤੇ ਇੱਕ ਚਿੱਟਾ ਕਾਗਜ਼ ਲੈਣਾ। ਚਿੱਟਾ ਕਾਗਜ਼ ਲੈ ਕੇ ਗ੍ਰੀਨ ਰੰਗ ਦੇ ਪੈਨ ਦੇ ਨਾਲ ਗਿਆਰਾਂ ਬਾਈ ਗਿਆਰਾਂ, ਗਿਆਰਾਂ ਬਾਈ ਗਿਆਰਾਂ, ਮੈਂ ਹੋਰ ਗੂੜਾ ਕਰਤਾ, ਗਿਆਰਾਂ ਬਾਈ ਗਿਆਰਾਂ। ਇਹ ਵੀ ਏਕਾ ਹੀ ਆ, ਇਹਨੂੰ ਦੋ ਨਾ ਸਮਝੋ, ਇਹ ਦੁਬਾਰਾ ਲਿਖਣ ਕਰਕੇ ਡਬਲ ਦਿਖਾਈ ਦਿੰਦਾ ਤੁਹਾਡੇ ਕੋਲੇ। ਮੈਂ ਬੋਲ ਕੇ ਦੱਸ ਦਿੰਨੀ ਆ, ਗਿਆਰਾਂ ਬਾਈ ਗਿਆਰਾਂ। ਜਿਹੜਾ ਤੁਸੀਂ ਲੜਕੀ ਵਾਸਤੇ ਸਮਾਨ ਲੈ ਕੇ ਰੱਖਿਆ ਹੋਇਆ, ਚਿੱਟੇ ਰੰਗ ਦੇ ਕਾਗਜ਼ ਦੇ ਉੱਤੇ ਗ੍ਰੀਨ ਰੰਗ ਦੇ ਪੈਨ ਨਾਲ ਲਿਖ ਦਿਓ ਗਿਆਰਾਂ ਬਾਈ ਗਿਆਰਾਂ। ਉਸ ਜਿਹੜਾ ਕਾਗਜ਼ ਦੇ ਉੱਤੇ ਲਿਖਿਆ, ਉਹ ਜਿਹੜਾ ਸਮਾਨ ਲਿਆ ਤੁਸੀਂ, ਚਾਹੇ ਪੇਟੀ ਲਈ ਆ, ਚਾਹੇ ਲਵਾਰੀ ਲਈ ਆ, ਚਾਹੇ ਪ੍ਰੈਸ਼ਰ ਕੁੱਕਰ ਲਿਆ, ਕੋਈ ਵੀ, ਚਾਹੇ ਕੋਈ ਬਸਤਰ ਲੈ ਕੇ ਰੱਖਿਆ ਹੋਇਆ, ਚਾਹੇ ਕੋਈ ਤਗਾਦਾ ਲੈ ਕੇ ਰੱਖਿਆ, ਟੂਮ ਤਗਾਦਾ, ਗਹਿਣਾ ਵੀ ਕਹਿ ਦਿੰਦੇ ਨੇ, ਉਹਦੇ ਉੱਤੇ ਇਹ ਲਿਖ ਕੇ ਕਿਸੇ ਚੀਜ਼ ਨਾਲ ਚਿਪਕਾ ਦਿਓ। ਜਿੰਨਾ ਵੀ ਸਮਾਨ ਲੈ ਕੇ ਰੱਖਿਆ ਕੁੜੀ ਵਾਸਤੇ, ਚਾਲੀ ਦਿਨਾਂ ਦੇ ਅੰਦਰ ਅੰਦਰ ਉਸ ਕੁੜੀ ਦੀ ਸ਼ਾਦੀ ਹੋ ਜਾਊਗੀ ਜਿਹਨੂੰ ਬਾਰ-ਬਾਰ ਰਿਜੈਕਟ ਕਰ ਦਿੰਦੇ ਨੇ ਲੋਕ, ਨਾ ਪਸੰਦ ਕਰ ਜਾਂਦੇ ਨੇ ਜਾਂ ਕਿਸੇ ਵਜ੍ਹਾ ਕਰਕੇ ਅਗਲਾ ਜਵਾਬ ਦੇ ਜਾਂਦਾ।
ਸੱਚੀ ਗੱਲ ਆ, ਮਜ਼ਾਕ ਵਿੱਚ ਨਾ ਲਾ ਲਿਓ ਕਿਤੇ, ਮੈਂ ਵਾਰ-ਵਾਰ ਕਹਿੰਦੀ ਵੀ ਮਜ਼ਾਕ ਵਿੱਚ ਨਾ ਲਿਓ ਇਹਨੂੰ। ਹੁਣ ਇਸੇ ਤਰ੍ਹਾਂ ਹੀ ਲੜਕੇ ਦੀ ਸ਼ਾਦੀ ਨਹੀਂ ਜੇ ਹੋ ਰਹੀ, ਤੁਸੀਂ ਆਪਦੀ ਨੂੰਹ ਵਾਸਤੇ ਕੋਈ ਨਾ ਕੋਈ ਗਹਿਣਾ ਗੱਟਾ ਲਿਆ ਹੋ, ਜਾਂ ਕਈ ਵਾਰੀ ਕੋਈ ਘੜੀ ਪਸੰਦ ਆ ਜਾਂਦੀ, ਆਪਾਂ ਘੜੀ ਲੈ ਕੇ ਰੱਖ ਲੈਂਦੇ ਮੇਰੀ ਆਪਦੀ ਨੂੰਹ ਵਾਸਤੇ, ਜਾਂ ਪੈਰਾਂ 'ਚ ਪਾਉਣ ਵਾਲੀ, ਜਾਂ ਕੋਈ ਵੀ ਚੀਜ਼ ਆਪਾਂ ਸ਼ੌਕੀਆ ਤੌਰ 'ਤੇ ਲੈ ਲੈਂਦੇ ਹਾਂ ਕਈ ਵਾਰੀ ਵੀ ਮੈਂ ਇਹ ਆਪਦੇ ਜਦੋਂ ਮੁੰਡੇ ਦਾ ਵਿਆਹ ਹੋ ਮੈਂ ਉਦੋਂ ਆਪਦੀ ਨੂੰਹ ਨੂੰ ਦਊਂ, ਜਾਂ ਫਿਰ ਦਾਦੀ ਕਹਿੰਦੀ ਹੈ ਮੈਂ ਆਪਦੀ ਪੋਤ ਨੂੰਹ ਨੂੰ ਦਊਂਗੀ, ਹੈ ਕਿ ਨਹੀਂ? ਆਮ ਜਿਹੀ ਗੱਲ ਆ ਇਹ, ਕਿਉਂ ਇੱਕ ਪਿਆਰ ਹੀ ਇਹੋ ਜਿਹਾ ਹੁੰਦਾ ਵਾ ਇਹ। ਤੁਸੀਂ ਉਹਨੂੰ ਕੀ ਕਰਨਾ, ਜੇ ਉਹ ਲੜਕੇ ਦੀ ਸ਼ਾਦੀ ਨਹੀਂ ਹੋ ਰਹੀ, ਉਹ ਜਿਹੜੀ ਚਾਹੇ ਇੱਕ ਚੀਜ਼ ਆ ਤੁਹਾਡੇ ਘਰੇ ਲੈ ਕੇ ਰੱਖੀ ਆਪਦੀ ਨੂੰਹ ਪ੍ਰਤੀ, ਚਾਹੇ ਦੋ ਆ, ਚਾਹੇ ਕੋਈ ਬਸਤਰ ਲੈ ਕੇ ਰੱਖਿਆ, ਕਈ ਵਾਰੀ ਪਸੰਦ ਆ ਗਿਆ, ਕੋਈ ਕਿਤੇ ਦੂਰ ਨੇ ਨੇੜੇ ਗਏ, ਕੋਈ ਬਨਾਰਸੀ ਸਾੜੀ ਮਿਲ ਗਈ, ਕੋਈ ਬਨਾਰਸੀ ਸੂਟ ਮਿਲ ਗਿਆ, ਜਾਂ ਕੋਈ ਵਧੀਆ ਅੱਛੀ ਚੁੰਨੀ ਮਿਲ ਗਈ, ਆਪਾਂ ਲੈ ਕੇ ਰੱਖ ਲੈਂਦੇ ਹਾਂ। ਤੁਸੀਂ ਉਹਦੇ ਉੱਤੇ ਹਰੇ ਕਾਗਜ਼ ਦੇ ਉੱਤੇ, ਨਾ ਸੌਰੀ, ਚਿੱਟੇ ਕਾਗਜ਼ ਉੱਤੇ ਹਰੇ ਪੈਨ ਨਾਲ ਗਿਆਰਾਂ ਬਾਈ ਗਿਆਰਾਂ ਇਹ ਲਿਖ ਕੇ ਚਿਪਕਾ ਦਿਓ। ਜਿਹੜੇ ਲੜਕੇ ਨੂੰ ਕੋਈ ਪਸੰਦ ਨਹੀਂ ਕਰਦਾ, ਵਾਰ-ਵਾਰ ਉਹਦਾ ਰਿਸ਼ਤਾ ਟੁੱਟਦਾ, ਰਿਸ਼ਤਾ ਹੋ ਜਾਊ। ਬਸ ਵੇਟ ਕਰਨੀ ਪਊ ਚਾਲੀ ਪੰਤਾਲੀ ਦਿਨ ਦੀ, ਇੰਨਾ ਕੁ ਤਾਂ ਸਬਰ ਰੱਖਣਾ ਹੀ ਪਊਗਾ। ਹੁਣ ਤੁਸੀਂ ਮਕਾਨ ਬਣਾਉਣ ਲਈ ਸੋਚਦੇ ਹੋ, ਮਕਾਨ ਨਹੀਂ ਬਣ ਰਿਹਾ, ਤੁਸੀਂ ਕੀ ਕਰਨਾ? ਅੱਜ ਕੱਲ੍ਹ ਕਾਗਜ਼ ਦੇ ਉੱਤੇ ਮਕਾਨਾਂ ਦੀਆਂ ਬਣੀਆਂ ਫੋਟੋਆਂ ਮਿਲ ਜਾਂਦੀਆਂ ਨੇ, ਜਾਂ ਫਿਰ ਕੋਈ ਗੱਤੇ ਦਾ ਮਕਾਨ ਲੈ ਲਿਓ। ਅੱਜ ਕੱਲ੍ਹ ਆਰਟੀਫਿਸ਼ਲ ਛੋਟੇ ਛੋਟੇ ਮਕਾਨ ਮਿਲ ਜਾਂਦੇ ਨੇ, ਪਰ ਜਿੰਨਾ ਚੰਗਾ ਜੇ ਫੋਟੋ ਮਿਲ ਜਾਵੇ ਤਾਂ ਜ਼ਿਆਦਾ ਬੈਟਰ ਆ। ਤੁਸੀਂ ਹੁਣ ਜਿਹੜਾ ਮਕਾਨ ਬਣੇ ਹੋਏ ਦੀ ਫੋਟੋ ਲੈ ਕੇ ਉਹ ਤਸਵੀਰ ਦੇ ਉੱਤੇ, ਕਾਗਜ਼ ਦੇ ਉੱਤੇ, ਉਸ ਦੀ ਜਿਹੜੀ ਚੌਕਟ ਆ ਉਸ ਦੇ ਉੱਤੇ ਉਹ ਕਾਗਜ਼ ਜਿਹੜਾ ਲਿਖ ਕੇ ਗਿਆਰਾਂ ਗਿਆਰਾਂ ਲਾ ਦਿਓ, ਤੁਹਾਡਾ ਮਕਾਨ ਬਣ ਜਾਊ। ਗਿਆਰਾਂ ਬਾਈ ਗਿਆਰਾਂ, ਚਿੱਟੇ ਰੰਗ ਦਾ ਕਾਗਜ਼ ਹਰੇ ਪੈਨ ਨਾਲ। ਹੁਣ ਤੁਸੀਂ ਆਪਦਾ ਮਕਾਨ ਵੇਚਣਾ ਚਾਹੁੰਦੇ ਹੋ, ਵਿਕ ਨਹੀਂ ਰਿਹਾ, ਤੁਸੀਂ ਚਿੱਟੇ ਕਾਗਜ਼ ਦੇ ਉੱਤੇ ਗਿਆਰਾਂ ਬਾਈ ਗਿਆਰਾਂ ਲਿਖ ਲਓ ਤੇ ਤੁਸੀਂ ਉਹਨੂੰ ਚੌਕਟ ਦੇ ਨਾਲ ਚਿਪਕਾ ਦਿਓ। ਇਹ ਨਹੀਂ ਹੈ ਵੀ ਗੇਟ ਦੇ ਨਾਲ, ਚੌਕਟ ਦੇ ਨਾਲ। ਹੁਣ ਤੁਹਾਡਾ ਗੱਡੀ ਲੈਣ ਨੂੰ ਜੀ ਕਰਦਾ, ਗੱਡੀ ਨਹੀਂ ਮਿਲ ਰਹੀ, ਕਾਰ ਵਾਲੀ ਫੋਟੋ ਆਪਦੇ ਘਰ ਦੇ ਵਿੱਚ ਤਸਵੀਰ ਲੈ ਆਓ। ਇਸ ਜਿਹੜੀ ਫੋਟੋ ਆ ਇਹਨੂੰ ਸਿੱਟਣਾ ਨਹੀਂ ਹੈ, ਜਿੱਥੇ ਤੁਸੀਂ ਉਹ ਮਕਾਨ ਦੀ ਜਿਹੜੀ ਲਈ ਆ ਉਹਨੂੰ ਆਪਦੇ ਜਿਹੜਾ ਤੁਹਾਡਾ ਕਮਰਾ, ਲੌਬੀ ਆ ਜਾਂ ਕੋਈ ਵੀ ਡਰਾਇੰਗ ਰੂਮ ਆ, ਡਰੈਸਿੰਗ ਰੂਮ ਆ, ਸੌਰੀ, ਉੱਥੇ ਲਾ ਦਿਓ। ਡਰੈਸਿੰਗ ਰੂਮ ਮੇਰੇ ਮੂੰਹੋਂ ਨਿਕਲ ਗਿਆ। ਜਾਂ ਤੁਹਾਡਾ ਕਮਰਾ ਕੋਈ ਜਾਂ ਤੁਹਾਡਾ ਡਰਾਇੰਗ ਰੂਮ ਆ, ਕੋਈ ਵੀ ਹੈ ਜਿੱਥੇ ਤੁਸੀਂ ਉਹ ਉਸਨੂੰ ਫੋਟੋ ਨੂੰ ਲਾ ਦਿਓ। ਇਹ ਨਹੀਂ ਹੈ ਉੱਤੇ ਗਿਆਰਾਂ ਗਿਆਰਾਂ ਲਿਖਤਾ ਸੁੱਟਤੀ ਹੈ ਪਰੇ ਮਰੋੜ ਕੇ, ਨਹੀਂ, ਉਹਨੂੰ ਕੰਧ ਦੇ ਨਾਲ ਲਾ ਦਿਓ। ਹੁਣ ਜੇ ਤੁਸੀਂ ਕਾਰ ਲੈਣੀ ਆ, ਕਾਰ ਵਾਲੀ ਫੋਟੋ ਨੂੰ ਵੀ ਇਸ ਤਰ੍ਹਾਂ ਹੀ ਲਾਉਣਾ, ਉਹਨੂੰ ਇਹ ਨਹੀਂ ਹੈ ਵੀ ਕਿਤੇ ਗੋਲ ਮਰੋੜ ਕਰਕੇ ਰੱਖਤੀ। ਕਿਤੇ ਵੀ ਜਿੱਥੇ ਤੁਹਾਡਾ ਜੀ ਕਰਦਾ ਆਪਦੀ ਕੰਧ ਦੇ ਨਾਲ ਲਾ ਲਓ। ਹੁਣ ਤੁਸੀਂ ਪੈਸਿਆਂ ਤੇ ਆ ਗਈ ਗੱਲ। ਪੈਸਾ ਨਹੀਂ ਘਰ ਵਿੱਚ ਖੜਦਾ, ਘਰ ਵਿੱਚ ਪੈਸੇ ਦਾ ਵਾਧਾ ਨਹੀਂ ਹੋ ਰਿਹਾ। ਤੁਹਾਡੇ ਕੋਲ ਜਿੰਨੇ ਕੁ ਵੀ ਪੈਸੇ ਹੈਗੇ ਨੇ, ਦੇਖੋ ਜਿਹਦੇ ਕੋਲੇ ਜ਼ਿਆਦੇ ਆ ਤਾਂ ਉਹਦੀ ਗੁੱਟੀ ਤੇ ਵੀ ਲਿਖ ਲੂਗਾ, ਗੁੱਟੀ ਦੇ ਵਿੱਚ ਵੀ ਕਾਗਜ਼ ਲਿਖ ਕੇ ਪਾ ਦੂਗਾ, ਜਿਹਨੂੰ ਆਪਾਂ ਗੱਟੀ ਕਹਿੰਦੇ ਰੁਪਈਆਂ ਦੀ ਹੈ। ਹੁਣ ਜਿਹਦੇ ਕੋਲੇ ਭਾਈ ਇੰਨੇ ਨਹੀਂ ਹੈਗੇ, ਥੋੜੇ ਨੇ, ਦਸਾਂ ਦਸਾਂ ਦੇ ਦਸ ਨੋਟ ਲੈ ਲਿਓ, ਦਸਾਂ ਦਸਾਂ ਦੇ ਸੌ ਰੁਪਈਏ ਦੇ ਦਸ ਨੋਟ ਲੈ ਲਿਓ, ਨਵੇਂ ਪੁਰਾਣੇ ਕਹੇ ਜਿਹੇ ਹੋਣ। ਊਂ ਤਾਂ ਹੁਣ ਜੇ ਆਪਾਂ ਨਵੇਂ ਦਸਾਂ ਦਾ ਨੋਟ ਲੈਣ ਜਾਂਦੇ ਹਾਂ ਤਾਂ ਉਹਦੇ ਵਿੱਚੋਂ ਮੈਂ ਸੁਣਿਆ ਵੀ ਪੰਦਰਾਂ ਸੌ ਰੁਪਈਆ ਕਾਟ ਕੱਟਦੇ ਨੇ। ਚਲੋ ਤੁਸੀਂ ਪੁਰਾਣੇ ਇੰਨੇ ਕੁ ਤਾਂ ਤੁਹਾਡੇ ਕੋਲੇ ਦੋ ਸੌ ਦੇ ਲੈ ਲਓ ਤੁਸੀਂ, ਦੋ ਸੌ ਦੇ ਦਸਾਂ ਦਸਾਂ ਦੇ ਨੋਟ ਔਖੇ ਸੌਖੇ। ਜਿਹਦੇ ਕੋਲੇ ਦੋ ਸੌ ਦੇ ਲੈਣ ਦੀ ਹਿੰਮਤ ਨਹੀਂ, ਉਹ ਪੰਜਾਹ ਦੇ ਲੈ ਲਿਓ ਭਾਈ, ਲਿਓ ਜ਼ਰੂਰ। ਤੁਸੀਂ ਕੀ ਕਰਨਾ, ਚਿੱਟੇ ਰੰਗ ਦੇ ਕਾਗਜ਼ ਦੇ ਉੱਤੇ ਗਿਆਰਾਂ ਬਾਈ ਗਿਆਰਾਂ ਲਿਖਣਾ। ਜਿਹੜੇ ਹੁਣ ਤੁਹਾਡੇ ਕੋਲ ਉਹ ਦਸਾਂ ਦਸਾਂ ਦੇ ਨੋਟ ਨੇ, ਰਾਬੜ ਪਾ ਕੇ ਉਹਦੇ ਉੱਤੇ ਰੱਖ ਦਿਓ। ਇਹ ਚਾਲੀ ਦਿਨ ਉਹਨਾਂ ਪੈਸਿਆਂ ਨੂੰ ਨਾ ਚੱਕਿਓ ਜਮਾਂ, ਦੇਖਿਓ ਫਿਰ ਕਿਰਪਾ ਹੁੰਦੀ ਮਾਲਕ ਦੀ, ਸੱਚੇ ਪਾਤਸ਼ਾਹ ਵਾਹਿਗੁਰੂ। ਇਹਦੇ ਵਿੱਚ, ਇਸ ਨੰਬਰ ਦੇ ਵਿੱਚ ਬਹੁਤ ਵੱਡੀ ਤਾਕਤ ਆ। ਕਿਤੇ ਵੀ ਤੁਹਾਨੂੰ ਉਡੀਕਾ ਪੈ ਰਿਹਾ, ਇਹ ਨੰਬਰ ਲਿਖ ਲਓ, ਤੁਹਾਡਾ ਕੰਮ ਬਣ ਜੂ। ਉਹ ਜ਼ਮੀਨ ਖਰੀਦਣੀ ਆ, ਜ਼ਮੀਨ ਵੇਚਣੀ ਆ, ਹਰੇ ਰੰਗ ਦੇ ਕਾਗਜ਼ ਦੇ ਉੱਤੇ ਲਿਖ ਕੇ ਉਸ ਜ਼ਮੀਨ ਦੇ ਜਿਵੇਂ ਮਰਜ਼ੀ ਰੱਖਿਆ ਓ। ਹੋਰ ਕਈ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਮੁਕੱਦਮਾ ਜਿੱਤਣਾ, ਹਰੇ ਰੰਗ ਦੇ ਕਾਗ ਚਿੱਟੇ ਰੰਗ ਦੇ ਕਾਗਜ਼ ਤੇ ਹਰੇ ਰੰਗ ਦਾ ਲਿਖ ਕੇ ਉੱਥੇ ਕਿਵੇਂ ਨਾ ਕਿਵੇਂ ਜਿਹੜੀ ਜੇਲ੍ਹ ਦਾ ਗੇਟ ਹੁੰਦਾ ਉਹ ਤੇ ਲਮਕਾਇਓ। ਉਹ ਤੇ ਵੀ ਨਹੀਂ ਲਮਕਾਉਣਾ, ਆਪਦੀ ਜੇਬ 'ਚ ਲੈ ਜਾਓ ਲਿਖ ਕੇ। ਬੇਨਤੀ ਕਰਨੀ ਹੈ, ਅਰਦਾਸ ਵੀ ਇਹ ਕੰਮ ਫਤਿਹ ਹੋ ਜਵੇ, ਮੇਰੀ ਜਿੱਤ ਹੋ ਜਵੇ। ਅਰਦਾਸ ਬੇਨਤੀ ਜ਼ਰੂਰੀ ਹੈ, ਇਹ ਨਾ ਭੁੱਲਿਓ। ਅੱਛਾ ਜੀ।